ਪਿੰਡ ਸਭਰਾ ਘੁੱਲੇਵਾਲਾ ਪਾਡਿਆਂ ਦੇ ਮੱਥੇ ਫੇਰ ਬਹੁਤ ਜ਼ਿਆਦਾ ਢਾਹ ਲੱਗ ਰਹੀ ਆ। ਜੋ ਕਰੇਟ ਲਗਾਏ ਗਏ ਸਨ ਬੰਨ੍ਹ ਦੇ ਨਾਲ ਨਾਲ, ਉਹ ਸਾਰੇ ਬੰਨ੍ਹ ਬਹਿ ਗਏ ਆ। ਸੰਗਤਾਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਇੱਥੇ ਪਹੁੰਚੋ। ਇੱਥੇ ਬਿਲਕੁਲ ਵੀ ਕੋਈ ਵੀ ਸੰਗਤ ਨਹੀਂ ਹੈਗੀ। ਸਮੂਹ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਇੱਥੇ ਪਹੁੰਚੋ। ਢਾਹ ਬਹੁਤ ਜ਼ਿਆਦਾ ਲੱਗ ਰਹੀ ਆ ਤੇ ਜੋ ਕਰੇਟ ਲਗਾਏ ਸਨ, ਉਹ ਸਾਰੇ ਬਹਿ ਗਏ ਹਨ। ਤਾਂ ਤੁਸੀਂ ਵੇਖ ਸਕਦੇ ਜੇ ਕਿ ਬਹੁਤ ਜ਼ਿਆਦਾ ਜਿਹੜੀ ਆ ਢਾਹ ਉਹ ਬੰਨ੍ਹ ਨੂੰ ਲੱਗ ਰਹੀ ਆ।